ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਾਡੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਂ ਤੁਹਾਡਾ ਆਪਣਾ ਜਪਨੂਰ ਸਿੰਘ ਤੇ ਮੈਂ ਅੱਜ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ ਹਾਂ। ਤੁਹਾਨੂੰ ਲੱਗਦਾ ਹੋਊਗਾ ਕਿ ਇਹ ਇੰਨੇ ਹਨੇਰੇ 'ਚ ਕਾਹਤੋਂ ਆਉਂਦੇ ਨੇ, ਕਿਉਂਕਿ ਸਾਰੇ ਬੱਚੇ ਜਿਹੜੇ ਹੈਗੇ ਨੇ ਉਹ ਪੜ੍ਹਦੇ ਵੀ ਨੇ, ਸਕੂਲ ਵੀ ਜਾਂਦੇ ਆ। ਹੁਣ ਜਿਨ੍ਹਾਂ ਦੀ ਟਿਊਸ਼ਨ ਲੱਗ ਚੁੱਕੀ ਆ ਉਹ ਤਾਂ ਆ ਗਏ ਨੇ, ਜਿਨ੍ਹਾਂ ਦੀ ਨਹੀਂ ਲੱਗੀ, ਜਿਹੜੇ ਪੜ੍ਹਦੇ ਪਏ ਆ, ਉਹ ਅਜੇ ਆਏ ਨਹੀਂ ਹੈਗੇ। ਮੈਂ ਸਾਰੇ ਬੱਚਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਜਿਹੜੇ ਸੋਚਦੇ ਨੇ ਕਿ ਇਹ ਪੜ੍ਹਾਈ ਛੱਡ ਕੇ ਫਿਰ ਵਾਕਿੰਗ ਕਰਨ ਆਉਂਦੇ ਨੇ। ਦੇਖੋ, ਪੜ੍ਹਾਈ ਪਹਿਲਾਂ ਆ, ਅਸੀਂ ਸਾਰੀ ਪੜ੍ਹਾਈ ਖਤਮ ਕਰਕੇ ਨਾ ਫਿਰ ਵਾਕਿੰਗ ਕਰਨ ਆਉਂਦੇ ਆ। ਅਸੀਂ ਇਹ ਨਹੀਂ ਹੈਗਾ ਕਿ ਵਿੱਚ ਪੜ੍ਹਾਈ ਛੱਡ ਕੇ ਘਰੇ ਜਾ ਕੇ ਫਿਰ ਤੋਂ ਪੜ੍ਹਾਈ ਕਰਨੀ ਆ। ਪਹਿਲਾਂ ਪੂਰੀ ਪੜ੍ਹਾਈ ਖਤਮ ਕਰਕੇ ਫਿਰ ਅਸੀਂ ਜਾਂਦੇ ਹੁੰਦੇ ਹਾਂ। ਦੱਸੋ ਹੁਣ ਤੁਸੀਂ ਸਾਰੇ ਜਣੇ ਆਪਣੇ ਟਿਊਸ਼ਨ ਖਤਮ ਕਰਕੇ ਆਏ ਹੋ?
ਹਾਂਜੀ।
ਚਲੋ ਫਿਰ, ਵੈਰੀ ਗੁੱਡ। ਤਾਂ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ ਹਾਂ, ਇਹ ਜਿਹੜਾ ਸਾਡਾ ਚੈਨਲ ਆ ਨਾ Punjab Vibes, ਇਹਨੂੰ ਪਲੀਜ਼ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਚਲੋ, ਚਲੋ ਆਓ ਹੁਣ ਆਪਾਂ ਰਨਿੰਗ ਸਟਾਰਟ ਕਰੀਏ।
ਮਿੱਟੀ ਦਾ ਇੱਕ ਘੜਾ ਬਣਾ ਕੇ, ਮਿੱਟੀ ਦੇ ਹੱਥਾਂ ਨਾਲ ਵਜਾ ਕੇ, ਓ ਮਿੱਟੀ ਦਾ ਇੱਕ ਘੜਾ ਬਣਾ ਕੇ ਤੇ ਮਿੱਟੀ ਦੇ ਹੱਥਾਂ ਨਾਲ ਵਜਾ ਕੇ, ਓ ਮਿੱਟੀ ਮਿੱਟੀ ਨੂੰ ਜ਼ਿੰਦਗੀ ਵਾਲਾ ਲੱਗੇ ਗੀਤ ਸੁਣਾਉਣ ਨੀ ਮਿੱਟੀਏ।
ਹੁਣ ਅਸੀਂ ਅੱਧਾ ਰਸਤਾ ਪਾਰ ਕਰ ਚੁੱਕੇ ਹਾਂ, ਅੱਧਾ ਹਜੇ ਹੋਰ ਰਹਿੰਦਾ। ਪਹਿਲਾਂ ਤਾਂ ਅਸੀਂ 1 ਕਿਲੋਮੀਟਰ ਵਾਲੀ ਤੇ ਰੁਕਾਂਗੇ, ਉੱਥੇ ਐਕਸਰਸਾਈਜ਼ ਹੋਊਗੀ। 5-6 ਮਿੰਟ ਦੀ ਐਕਸਰਸਾਈਜ਼ ਤੋਂ ਬਾਅਦ ਫਿਰ ਅੱਗੇ ਜਾਣਾ, ਹੋ ਗਏ 1.5 ਕਿਲੋਮੀਟਰ। ਉੱਥੇ ਵੀ 5 ਮਿੰਟ, 2 ਮਿੰਟ ਦੀ ਰੈਸਟ ਲੈ ਕੇ ਆਂਦੇ, ਫਿਰ ਆਂਦੇ ਨਾਨ ਸਟਾਪ ਆਉਣਾ। ਉਹ ਐਂਡ ਪੁਆਇੰਟ ਤੇ ਫਿਰ ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਰੈਸਟ ਮਿਲਣੀ ਆ। ਉਸ ਤੋਂ ਬਾਅਦ 2 ਮਿੰਟ ਦੀ ਰੈਸਟ ਤੋਂ ਬਾਅਦ ਫਿਰ ਘਰੇ ਨੂੰ ਜਾਣਾ। ਚਲੋ।
ਮਿੱਟੀ ਮੇਰਾ ਦਾਦਾ ਦਾਦੀ, ਮਿੱਟੀ ਨਾਨਾ ਨਾਨੀ, ਓ ਮਿੱਟੀ ਮੇਰਾ ਰਾਜਾ ਬਾਬੁਲ ਤੇ ਮਿੱਟੀ ਮਾਂ ਪਟਰਾਣੀ। ਹਾਏ ਮਿੱਟੀ ਮੇਰਾ ਰਾਜਾ ਬਾਬੁਲ ਤੇ ਮਿੱਟੀ ਮਾਂ ਪਟਰਾਣੀ। ਓ ਮਿੱਟੀ ਦੀ ਕੁੱਖ ਅੰਦਰ ਆਈ, ਮਹੀਨੇ ਨੌ ਬਿਤਾਉਣ ਨੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ।
ਕੁੱਖ ਤੋਂ ਲੈ ਕੇ ਦੁਨੀਆ ਤੀਕਰ ਮਿੱਟੀ ਲੈ ਕੇ ਆਈ। ਮਿੱਟੀ ਨੇ ਮੂੰਹ ਮੇਰਾ ਚੁੰਮਿਆ, ਓ ਮਿੱਟੀ ਨੇ ਦਿੱਤੀ ਵਧਾਈ। ਮਿੱਟੀ ਹੀ ਮੈਨੂੰ ਲੋਰੀਆਂ ਦੇ ਦੇ ਆਈ ਫੇਰ ਖਿਡਾਉਣ ਨੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ। ਮਿੱਟੀ ਦੇ ਮੇਰੇ ਖੇਡ ਖਿਡੌਣੇ, ਮਿੱਟੀ।
ਦੇਖ ਸਕਦੇ ਹੋ, ਸਾਡੀ ਐਕਸਰਸਾਈਜ਼ ਪੂਰੀ ਹੋ ਚੁੱਕੀ ਹੈ। ਹੁਣ ਅਸੀਂ ਫੇਰ ਤੋਂ ਚੱਲੇ ਹਾਂ।
ਤੇਰੇ ਬਿਨਾ ਮੇਰਾ ਕੌਣ? ਮਿੱਟੀ ਦੇ ਮੇਰੇ ਖੇਡ ਖਿਡੌਣੇ, ਮਿੱਟੀ ਦੇ ਮੇਰੇ ਹਾਣੀ, ਮਿੱਟੀ ਦੇ ਵਿੱਚ ਖੇਡ ਖੇਡ ਕੇ ਓ ਮਿੱਟੀ ਦੀ ਆਈ ਜਵਾਨੀ। ਮਿੱਟੀ ਹੀ ਫਿਰ ਮਿੱਟੀ ਦੇ ਨਾਲ ਲੱਗੀ ਅੱਖ ਮਟਕਾਉਣ ਨੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ। ਮਿੱਟੀ ਦੀ ਘੋੜੀ, ਮਿੱਟੀ ਦੀ ਜੋੜੀ, ਵਿਆਹ ਮਿੱਟੀ ਦਾ ਹੋਇਆ। ਓ ਮਿੱਟੀ ਨੇ ਹੀ ਪਾਣੀ ਵਾਰਿਆ, ਤੇਲ ਮਿੱਟੀ ਨੇ ਚੋਇਆ। ਮਿੱਟੀ ਨੇ ਹੀ ਪਾਣੀ ਵਾਰਿਆ, ਤੇਲ ਮਿੱਟੀ ਨੇ ਚੋਇਆ। ਓ ਮਿੱਟੀ ਹੀ ਮੇਰੇ ਘਰ ਵਿੱਚ ਜੰਮ ਕੇ ਡੈਡੀ ਆਈ ਬੁਲਾਉਣ ਨੀ ਮਿੱਟੀਏ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ 1 ਕਿਲੋਮੀਟਰ ਵਾਲੀ ਮੋਟਰ ਤੇ ਸੈਂਟਰ ਤੇ ਰੈਸਟ ਲੈਂਦੇ ਹੁੰਦੇ, ਐਕਸਰਸਾਈਜ਼ ਕਰਦੇ ਹਾਂ, ਲੇਕਿਨ ਅੱਜ ਅਸੀਂ ਉਹ ਨਹੀਂ ਕੀਤੀ। ਅੱਜ ਅਸੀਂ ਐਂਡ ਵਾਲੀ ਤੇ ਜਾ ਕੇ ਰੈਸਟ ਵੀ ਲਿੱਤੀ ਤੇ ਐਕਸਰਸਾਈਜ਼ ਵੀ ਕੀਤੀ। ਹੁਣ ਅਸੀਂ ਉੱਥੋਂ ਦੀ ਲੈ ਕੇ ਇੱਥੇ ਤੱਕ ਆ ਚੁੱਕੇ ਹਾਂ। 2 ਮਿੰਟ ਦੀ ਰੈਸਟ ਇੱਥੇ ਆ, ਉਸ ਤੋਂ ਬਾਅਦ ਅਸੀਂ ਫਿਰ ਜਾਣਾ ਹੈ।
ਮਿੱਟੀ ਦਾ ਮੰਗਲ ਮਾਣ ਕੇ ਜ਼ਿੰਦਗੀ ਮਿੱਟੀ ਦੇ ਵਿੱਚ ਰਲਿਆ। ਮਿੱਟੀ ਆਈ ਮਿਲਾਉਣ ਮਿੱਟੀ ਵਿੱਚ, ਦਿਨ ਜ਼ਿੰਦਗੀ ਦਾ ਢਲਿਆ। ਓ ਮਿੱਟੀ ਆਈ ਮਿਲਾਉਣ ਮਿੱਟੀ ਵਿੱਚ, ਦਿਨ ਜ਼ਿੰਦਗੀ ਦਾ ਢਲਿਆ। ਹਠੂਰ ਵਾਲਾ ਅੱਜ ਮਿੱਟੀ ਦੇ ਵਿੱਚ ਰਚ ਕੇ ਚੱਲਿਆ ਸੌਣ ਨੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ।